ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Dhillon boutique ਤੇ। ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਤੁਹਾਡੇ ਲਈ ਆਪਾਂ ਅੱਜ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਸੋਹਣੇ ਸੋਹਣੇ ਰੰਗ, ਕਲਰ, ਡਿਜ਼ਾਈਨ, ਠੀਕ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਘੱਗਰਿਆਂ ਵਾਲੀ ਵੀਡੀਓ ਵੀ ਜੋ ਤੁਹਾਨੂੰ ਕਿਹਾ ਸੀਗਾ, ਉਹ ਲੈ ਕੇ ਆਏ ਹਾਂ। ਠੀਕ ਹੈ ਜੀ, ਆਜੋ। ਲਓ ਜੀ, ਇਹ ਵਾਲਾ ਪਹਿਲਾ ਗਾ ਬਲੈਕ ਕਲਰ ਦਾ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਆ ਤੇ ਇਹ ਵਾਲਾ ਜਿਹੜਾ ਹੈਗਾ ਇਹਦਾ ਦੁਪੱਟਾ ਗਾ, ਠੀਕ ਹੈ ਜੀ। ਫੋਰ ਸਾਈਡ ਦੁਪੱਟੇ ਤੇ ਲੇਸ ਦਿੱਤੀ ਗਈ ਆ ਤੇ ਨਾਲ ਸਟਾਰ ਦਿੱਤੇ ਗਏ ਆ। ਇਸ ਤਰ੍ਹਾਂ ਪੰਜ ਰੰਗ ਨੇ ਇਹਨਾਂ ਦੇ ਵਿੱਚ, ਪੰਜੋ ਰੰਗ ਤੇ ਅਲੱਗ-ਅਲੱਗ ਡਿਜ਼ਾਈਨ ਆ, ਠੀਕ ਹੈ ਜੀ। ਆਹ ਦੇਖੋ ਜੀ।